السلام علیکم، ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਉਮੀਦ ਕਰਨੇ ਆਂ ਸਾਰੇ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਜਨਾਬ, ਅੱਜ ਅਸੀਂ ਕੱਲ੍ਹ ਇੱਕ ਭਰਾ ਦਾ ਵਲੌਗ ਪਾਇਆ ਸੀ ਤੇ ਮਾਸ਼ਾਅੱਲਾ ਬਹੁਤ ਅੱਛੇ ਵਿਊ ਆਏ ਸਨ ਸਾਨੂੰ, ਤੇ ਅੱਜ ਵੀ ਅਸੀਂ ਉਹਦਾ ਹੀ ਵਿਊ ਲੱਗੇ ਆਂ ਪਾਣ। ਤੇ ਆਓ ਜੀ ਵੇਹਨੇ ਆਂ ਇਕੱਠੇ, ਕੈਸਾ ਲੱਗਿਆ ਕਮੈਂਟ 'ਚ ਲਾਜ਼ਮੀ ਦੱਸਿਓ।
ਆਹ ਜਿਹੜੀ ਆਪਣੀ ਪ੍ਰੋਪਰ ਕਢਾਈ।
ਆਏ ਆ ਮੂੰਹ ਜਿਹਾ ਬਣਾਇਆ।
ਤੁਹਾਨੂੰ ਏਦਾਂ ਦਾ ਫੁੱਲ ਪਾ ਕੇ ਦੱਸਾਂ ਇਹ।
ਗਰਮੀ ਦਾ ਦੇ।
ਪਰ ਮਮਾ ਕੰਬੀਨੇਸ਼ਨ ਇਹਦੇ ਨਾਲ ਦੁਪੱਟੇ ਪੱਥਰ ਟਾਂਕਾ ਕਿਵੇਂ ਲਾ ਸਕਦੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸੁਬਹ ਸੁਬਹ ਮੰਮੀ ਆਪਦੇ ਕੰਮ ਧੰਦੇ ਨਿਬੇੜ ਕੇ, ਬੇਬੇ ਕੀ ਕੱਢੀ ਜਾ ਰਹੇ ਆ?
ਕਢਾਈ ਕਰਦੀ ਆ, ਕਮੀਜ਼ ਕੱਢਦੀ ਆ ਆਪਦਾ।
ਲਓ ਜੀ, ਇੱਧਰ ਮੰਮੀ ਹੋਣੀ ਕਹਿੰਦੇ ਸੂਟ ਤੇ ਕਢਾਈ ਕੱਢ ਰਹੇ ਆ। ਕਿਹੜਾ ਟਾਂਕਾ ਜੀ ਆ ਮੰਮੀ, ਕਿਹੜੀ ਕਢਾਈ ਆ?
ਇਹ ਪੱਥਰ ਟਾਂਕਾ ਤੇ ਸ਼ੈਡੋ ਆ ਨਾਲ।
ਵਾਹ ਜੀ ਵਾਹ, ਸ਼ੈਡੋ ਦੇ ਨਾਲ ਪੱਥਰ ਟਾਂਕਾ, ਕੱਪੜਾ ਵੀ ਬੜਾ ਸੋਹਣਾ ਤੇ ਜਿਹੜੀ ਕਢਾਈ ਕੱਢ ਰਹੇ ਆ ਉਹ ਵੀ ਬੜੀ ਸੋਹਣੀ ਆ। ਲੈ ਸੀਪੀਆਂ ਸਤਾਰੇ ਕਿਵੇਂ?
ਜਦੋਂ ਬਣਦਾ ਪੂਰਾ ਪਤਾ ਨਹੀਂ ਲੱਗਦਾ ਵੀ ਹੱਥ ਨਾਲ ਕਰਾਇਆ, ਹੱਥ ਨਾਲ ਕੀਤਾ ਕਿ ਰੈਡੀਮੇਡ।
ਹਾਂ, ਮਸ਼ੀਨੀ ਕਢਾਈ ਆ। ਹੱਥ ਜੀ ਨਹੀਂ, ਹੱਥ ਹੀ ਬੇਬੇ ਮਸ਼ੀਨ ਵਰਗੇ ਆ।
ਮਸ਼ੀਨ ਵਰਗੇ ਆ, ਹੱਥ ਮਸ਼ੀਨ ਵਰਗੇ।
ਸੁਬਹ ਸੁਬਹ ਸਾਰਾ ਤੜਕੇ ਉੱਠ ਕੇ ਸਾਰਾ ਕੰਮ ਨਿਬੇੜ ਕੇ ਤੇ ਆਪਾਂ ਬਹਿ ਜਾਈਦਾ ਵਾ।
ਲਓ ਜੀ, ਆਹ ਦੋ ਕੁ ਸੂਟ ਬਣਾਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਆਹ ਜਿਹੜਾ ਪੱਥਰ ਟਾਂਕਾ, ਇਹ ਕਿਵੇਂ ਕਢਾਈ ਕੱਢੀ ਆ, ਸਾਰੀ ਆਪਾਂ ਇਸ ਵਲੌਗ 'ਚ ਤੁਹਾਨੂੰ ਪ੍ਰੋਪਰ ਦੱਸਾਂਗੇ ਕਿਵੇਂ ਛਾਪਾ ਲਾਇਆ। ਛਾਪਾ ਤੇ ਸੱਚ ਵੇਖੇ ਆ ਸਾਰਿਆਂ ਨੇ, ਤੇ ਕਢਾਈ ਦਿਖਾਵਾਂਗੇ। ਕਿਤੇ ਹੋਰ ਕਿਤੇ ਕੱਢੀ ਹੋਈ ਉਹ ਦਿਖਾਇਓ।
ਤੇ ਆਹ ਕਮੀਜ਼ ਆ ਤੇ ਸਲਵਾਰ ਮੈਂ ਕੱਢ ਲਈ ਸੀਗੀ।
ਏ ਆ ਚੱਕੋ, ਓਏ ਹੋਏ ਓਏ ਹੋਏ, ਸਾਰਾ ਤੁਹਾਨੂੰ ਦਿਖਾਵਾਂਗੇ। ਜੇ ਤੁਸੀਂ ਕੱਢਣਾ ਚਾਹੁੰਦੇ ਹੋ ਘਰ ਬੈਠੇ ਤੇ ਕਿਵੇਂ ਕੱਢ ਸਕਦੇ ਹੋ। ਕਿਹੜੀ ਕਢਾਈ ਕਰਾਉਣੀ?
ਆਹ ਪੱਥਰ ਟਾਂਕਾ ਮੈਂ ਵੀ ਕਢਾਉਂਗੀ। ਆਹੋ, ਮੈਨੂੰ ਉਹ ਜਾਂਦੀ ਉੱਪਰ ਤੋਪਰ ਵਾਲੇ ਲੱਗਦਾ, ਇਹ ਬੈਠਵਾਂ ਜਿਹਾ ਤੋਪਾ ਏ।
ਲੈ, ਬੇਬੇ ਪਹਿਲਾਂ ਕਹਿੰਦੀ ਮੈਨੂੰ ਉਹ ਕਢਾਈ ਸੋਹਣੀ ਲੱਗਦੀ, ਹੁਣ ਬੇਬੇ ਕਹਿੰਦੀ ਆਹ ਵੇਖ ਕੇ ਕਹਿੰਦੇ ਨਾ ਇਹ ਬੜਾ ਸੋਹਣਾ ਲੱਗੀ ਜਾਂਦਾ।
ਉਹ ਨਹੀਂ ਇੰਨਾ ਸੋਹਣਾ ਲੱਗਦਾ ਜਿੰਨਾ ਇਹ ਸੋਹਣਾ ਲੱਗਦਾ।
ਇਹ ਜ਼ਿਆਦਾ ਸੋਹਣਾ ਇਹ। ਇਹ ਤਾਂ ਸੋਹਣਾ ਲੱਗ ਰਿਹਾ ਬੇਬੇ, ਕਿਉਂਕਿ ਕੱਪੜਾ ਵੀ ਬੜਾ ਸੋਹਣਾ।
ਕੱਪੜਾ ਵੀ ਸੋਹਣਾ ਏ, ਕਢਾਈ ਵੀ
ਉੱਤੋਂ ਮੈਚਿੰਗ ਬਹੁਤ
ਨਹੀਂ, ਹੀਰਾ ਮੈਨੂੰ ਆਂਹਦਾ, ਆਂਟੀ ਇਹ ਫੁੱਲ ਬਾਜ਼ਾਰੋਂ ਲਿਆਂਦੇ, ਐਂ ਲਾਏ ਆ। ਮੈਂ ਕਿਹਾ ਭਰਾਵਾ ਤੈਨੂੰ ਬਣਾ ਕੇ ਵਿਖਾ ਦੂੰਗੀ ਵੀ ਇਹ ਕਿਵੇਂ ਬਣਦਾ।
ਸੱਚੀ ਜਿਵੇਂ ਉੱਤੇ ਲਾਏ ਨਹੀਂ ਹੁੰਦੇ ਉਹਦੇ ਨਾਲ।
ਆਰਟੀਫੀਸ਼ੀਅਲ ਜਿਹੇ ਲੱਗਦੇ ਆ। ਸੋ ਇਸ ਵਲੌਗ 'ਚ ਆਪਾਂ ਤੁਹਾਨੂੰ ਪ੍ਰੋਪਰ ਕਢਾਈ ਦੱਸਾਂਗੇ ਕਿ ਤੁਸੀਂ ਪੱਥਰ ਟਾਂਕਾ ਕਿਵੇਂ ਲਾ ਸਕਦੇ ਹੋ। ਸਾਡੀਆਂ ਜਿਹੜੀਆਂ ਵੀ ਮਾਵਾਂ ਭੈਣਾਂ ਨੇ ਆਹ ਜਿਹੜੇ ਪੱਥਰ ਟਾਂਕੇ ਦੀ ਕਢਾਈ ਕਰਨੀ, ਉਹ ਕਰ ਸਕਦੇ।
ਆਪਾਂ ਵੀ ਪਲੇਨ ਸੂਟ ਆਪਾਂ ਨੂੰ ਸਸਤਾ ਪੈਂਦਾ ਵੀ ਆਪਦੀ ਮਿਹਨਤ ਹੀ ਆ ਉੱਤੇ, ਹਨਾ? ਆਪਾਂ ਕੰਮ ਧੰਦਾ ਕਰਕੇ ਜੇ ਇੱਕ ਦੋ ਫੁੱਲ ਵੀ ਰੋਜ਼ ਦੇ ਪਾਏ ਤੇ ਹਫ਼ਤੇ ਵਿੱਚ ਆਪਾਂ ਸੂਟ ਕੱਢ
ਉਹ ਕਹਿੰਦੇ ਨਾ ਜੇ ਬੰਦਾ ਘਰੇ ਵਿਹਲਾ ਵਾ, ਟਾਈਮ ਪਾਸ ਨਹੀਂ ਹੋ ਰਿਹਾ, ਸੂਟ ਲਿਆਓ, ਛਾਪਾ ਲਾਓ ਤੇ ਕਢਾਈ ਕੱਢੋ।
ਪਾਸ ਵੀ ਹੋ ਜਾਂਦਾ।
ਪਤਾ ਕੀ ਆ, ਨਾਲੇ ਆਪਦੀ
ਵਿਹਲੇ ਬਹਿਣ ਨਾਲੋਂ ਆਪਦੀ ਨਾਲੇ ਮਿਹਨਤ ਆ, ਨਾਲੇ ਸੋਹਣਾ ਲੱਗਦਾ।
ਲਓ ਜੀ, ਹੁਣ ਤੁਹਾਨੂੰ ਇਦਾਂ ਦਾ ਫੁੱਲ ਪਾ ਕੇ ਦੱਸਾਂ। ਇਹ ਕਿਹੜੀ ਕਢਾਈ ਸੀਗੀ? ਪੱਥਰ ਟਾਂਕਾ। ਸੋ ਆਹ ਜਿਹੜਾ ਹੈਗਾ ਆਪਣਾ ਬੇਬੇ, ਕਿਹੜਾ ਟਾਂਕਾ?
ਸੈਡ ਸੂਟ ਦੱਸਦੇ ਆ ਕੋਈ।
ਹੈਂ?
ਸੈਡ ਸੂਟ ਆ ਕੋਈ।
ਨਹੀਂ ਬੇਬੇ, ਆਹ ਸ਼ੈਡੋ ਆ।
ਆਹ ਸ਼ੈਡੋ ਵੀ ਚੱਲ ਰਹੀ। ਹਾਂ, ਤੇ ਆਹ ਪੱਥਰ ਟਾਂਕਾ।
ਬੇਬੇ ਵੇਖੀ ਜਿਵੇਂ ਸਾਰਾ ਹੀ ਪਤਾ। ਬੇਬੇ ਕਹਿੰਦੇ ਸੈਡ ਸੂਟ ਦੱਸ ਦੇ, ਸ਼ੈਡੋ।
ਇਹ ਆਇਆ ਨਾ ਸ਼ੈਡੋ ਇਹਨੂੰ ਬੇਬੇ ਇੰਗਲਿਸ਼ ਚ ਕਹਿੰਦੇ ਆ।
ਡਾਲਰ।
ਪੰਜਾਬੀ ਚ ਤਾਂ ਕੱਚੀ ਸਿੰਧੀ ਆਂਹਦੇ।
ਚੱਲ ਕੱਚੀ ਸਿੰਧੀ ਆ। ਸ਼ੈਡੋ।
ਸੋ ਹੁਣ ਆਪਾਂ ਪੱਥਰ ਟਾਂਕਾ ਮੰਮੀ ਸਾਰਿਆਂ ਨੂੰ ਉਹ ਕਰ।
ਹਾਂ, ਬਸ ਆ ਐਂ ਆਪਾਂ ਧਾਗਾ ਗੰਢ ਦੇ ਕੇ ਕੱਢ ਲੈਣਾ ਥੱਲੋਂ।
ਓਕੇ।
ਹਾਂ, ਤੇ ਫਿਰ ਆਹ ਜਿਹੜਾ ਸੈਂਟਰ ਆ, ਇਹਦਾ ਸੈਂਟਰ ਕਰ ਲੈਣਾ। ਆਹ ਸੈਂਟਰ ਕਰ ਲਿਆ ਨਾ, ਗੋਲ ਗੋਲ ਘਤੇਰੇ ਜਿਹੇ ਵਗੇ ਆ। ਹੁਣ ਆਪਾਂ ਇੱਥੇ ਕੱਢ ਲੈਣੀ ਸੂਈ।
ਅੱਛਾ, ਸੈਂਟਰ ਦੇ ਵਿੱਚ ਦੀ ਜਮਾਂ ਜਮਾਂ ਵਿਚਾਲਿਓਂ। ਅੱਛਾ, ਫੇਰ?
ਸੌਖਾ ਹੀ, ਬਸ ਫਿਰ ਇੱਥੇ ਹੀ ਕੱਢੀ ਜਾਣੀਆਂ ਆਹ ਜਿਹੜੀਆਂ ਆਹ ਜਿਹੜਾ ਬਣਿਆ ਨਾ ਛਾਪਾ, ਇਹਦੇ ਵਿੱਚ ਦੀ ਕੱਢੀ ਜਾਣੀਆਂ।
ਮੋਰੀਆਂ ਥਾਣੀ ਦੀ ਕੱਢੀ ਜਾਣੀ ਆ। ਫਿਰ ਮੁੜ ਕੇ ਭਰ ਦੇਣਾ।
ਅੱਛਾ ਜੀ।
ਬੇਬੇ ਨੂੰ ਫੜਾਓ, ਬੇਬੇ ਨੂੰ ਪਤਾ ਸਾਰਾ। ਇੱਕ ਵਾਰੀ ਪਹਿਲਾਂ ਦਿਖਾ ਦਿਓ ਸਾਰਿਆਂ ਨੂੰ। ਇਹ ਓ ਅੱਛਾ, ਇਹ ਛਾਪੇ ਦੇ ਵਿੱਚ ਦੀ।
ਵਿੱਚ ਦੀ ਕੱਢਣੇ ਆ। ਇਹਦੇ ਨਾਲ ਵੀ ਕੁੱਲ ਇਹ ਪੰਜ ਪੰਜ ਆਉਂਦੇ, ਜਾਣੀ ਦੀ ਇਹ 20 ਆ ਪੂਰੇ ਸਰਕਲ। ਪੰਜ ਪੰਜ ਕਰਕੇ ਫਿਰ ਆਪਾਂ ਡਿਵਾਈਡ ਕਰ ਲੈਣਾ ਇਹਨਾਂ ਨੂੰ।
ਓਕੇ।
ਇਹ ਹੈਗੀਆਂ ਐਂਕਰ ਦੀਆਂ ਗੁੱਛੀਆਂ। ਐਂਕਰ
ਕਿੱਥੇ ਗੁੱਛੀ ਆਪਣੀ?
ਅੱਗੇ ਗੋਲੇ ਹੁੰਦੇ ਸੀ, ਹੁਣ ਗੁੱਛੀਆਂ ਹੋ ਗਈਆਂ।
ਹਾਂ, ਨਹੀਂ, ਗੋਲੇ ਵੀ ਆਉਂਦੇ ਬੇਬੇ, ਹੁਣ ਵੀ ਆਉਂਦੇ।
ਇਹ ਜਿਹੜੀ ਕਢਾਈ ਇਹਦੇ ਨਾਲ ਵਧੀਆ ਹੁੰਦੀ ਹੈ ਨਾ?
ਹਾਂ, ਰੀਲਾਂ ਨਾਲ ਵੀ, ਰੀਲਾਂ ਦੀ ਨਾ ਕੋਈ ਵੀ ਮਿਆਦ ਨਹੀਂ ਹੁੰਦੀ ਇੰਨੀ, ਉਹ ਛੇਤੀ ਟੁੱਟ ਜਾਂਦੀਆਂ। ਇਹ ਸੂਟ ਤੋਂ ਜ਼ਿਆਦਾ ਹੰਢਦੇ ਐਂਕਰ।
ਆਂਟੀ, ਤੁਸੀਂ ਕਦੀ ਉਹ ਰੁਮਾਲ ਹਰਮਨ ਜਦੋਂ ਪਾਉਂਦਾ ਸੀਗਾ, ਪਾਈ ਦਾ ਨਾ ਆਪਾਂ ਉੱਤੇ, ਉਹ ਕੱਢਦੇ ਤੁਸੀਂ?
ਕੱਢੇ ਸੀਗੇ।
ਮੈਂ ਕਿਹਾ ਹਾਲੇ ਵੀ ਪਏ ਆ।
ਉਹ ਵੀ ਪਏ ਆ ਤੇ ਮੈਂ ਜਿਹੜੇ ਆਪਦੇ ਵੀ 12 ਰੁਮਾਲ ਅੱਗੇ ਨਾ ਕਰੋਸ਼ੀਆ ਸਾਈਡਾਂ ਤੇ ਕੀਤਾ ਅਲੱਗ-ਅਲੱਗ ਡਿਜ਼ਾਈਨ। ਉਹ ਜੇ ਆਪਾਂ ਨੂੰ ਕਮੈਂਟ ਆ ਗਿਆ, ਆਪਾਂ ਉੱਤੇ ਵੀ ਵਲੌਗ ਬਣਾਵਾਂਗੇ, ਉਹ ਸਾਰੇ ਵਿਖਾਵਾਂਗੇ ਪ੍ਰੋਪਰ। ਕਢਾਈਆਂ ਵੀ
ਪਹਿਲਾਂ ਬਹੁਤ ਵਧੀਆ ਫੁੱਲ ਜਿਹਾ ਪਾਉਂਦੇ ਹੁੰਦੇ ਸੀ, ਹਨਾ?
ਮੰਮੀ ਨੇ ਮੇਰੇ
ਬਹੁਤ ਮੈਂ ਇਹਨੂੰ ਪੇਂਟ ਕਰ ਕਰਕੇ।
ਜੂੜੇ ਤੇ ਕੋਈ ਰਬੜ ਪਾ
ਪਹਿਲਾਂ ਆਹ ਦਿਖਾਈਏ ਚੰਗੀ ਤਰ੍ਹਾਂ। ਆਹ ਦਿਖਾਓ ਸਾਰਿਆਂ ਨੂੰ ਨਾ ਇੱਕ ਵਾਰੀ, ਪਤਾ ਲੱਗ ਗਿਆ।
ਇਹ ਉਵੇਂ ਵੀ ਜੇ ਨਹੀਂ ਕਿਸੇ ਕੋਲ ਵੀ ਸੁਵਿਧਾ ਹੁੰਦੀ, ਜਿਵੇਂ ਛਾਪਣ ਵਾਲੇ ਨਹੀਂ ਵੀ ਹੁੰਦੇ, ਹਾਂ, ਇਹ ਆਪਾਂ ਚੌਰਸ ਡੱਬਾ ਬਣਾ ਕੇ ਤੇ ਇਹਦੇ ਚ ਆਪਾਂ ਪੰਜ ਪੰਜ ਵੀ 20 ਆ ਸਰਕਲ ਕਰਨੇ ਆ ਗੋਲ ਗੋਲ।
ਘਰੇ ਵੀ ਛਾਪਿਆ ਜਾਂਦਾ।
ਚੱਲ ਹੁਣ ਤੇ ਹੈਗਾ ਮੰਮਾ, ਸਾਰੇ ਜਾਣੇ ਛਪਾ ਹੀ ਲਿਆਉਂਦੇ, ਏਡਾ ਵੀ ਨਹੀਂ ਕੋਈ ਚੱਕਰ।
ਨਹੀਂ, ਕਈ ਘਰੇ ਵੀ ਛਾਪ ਘਰੇ ਵੀ ਛਾਪ ਲੈਂਦੇ ਸੀ।
ਲੈਂਦੇ ਸੀ,
ਉਹ ਮੈਂ ਦੂਜਾ ਵਿਖਾਉਂਗੀ ਤੁਹਾਨੂੰ, ਉਹ ਮੈਂ ਆਪ ਹੀ ਛਾਪਿਆ ਵਾ।
ਘਰੇ ਛਾਪ ਲਈਦਾ।
ਆਵੇ ਹੁਣ ਇਹ ਹੋ ਗਏ ਨਾ ਪੂਰੇ, ਹੁਣ ਆਪਾਂ ਜਿੱਥੋਂ ਸ਼ੁਰੂ ਹੋਏ ਸੀ ਉੱਥੇ ਹੀ ਆਪਾਂ ਕੱਢ ਲੈਣਾ। ਕੱਢ ਕੇ ਤੇ ਫਿਰ ਆਪਾਂ ਇਹਦੇ ਵਿੱਚ ਹੀ ਐਂ ਕਰਕੇ ਤੇ ਨਾਲ ਹੀ ਐਂ ਕੱਢ ਲੈਣੀ ਸੂਈ।
ਅੱਛਾ, ਅੱਛਾ, ਕੀ ਕਰਨਾ?
ਇਹਨੂੰ ਆ ਭਰ ਦੇਣਾ ਨਾ ਪੂਰਾ।
ਅੱਛਾ, ਨਾਲ ਹੀ ਨਾਲ ਕੱਢੀ ਜਾਣੀ।
ਹਾਂ, ਨਾਲ ਦੀ ਨਾਲ।
ਕਿੰਨੀ ਕੁ ਵਾਰ ਛੱਡ ਕੇ ਕਿ ਇੱਕ ਇੱਕ ਛੱਡ ਕੇ?
ਨਹੀਂ, ਨਹੀਂ, ਇੱਕ ਇੱਕ ਛੱਡ ਕੇ। ਹੁਣ ਆਪਾਂ ਪੰਜ ਕਰਨੇ, ਜਿਵੇਂ ਆ ਦੋ, ਤਿੰਨ, ਚਾਰ, ਪੰਜ, ਇਹਨਾਂ ਦੇ ਵਿੱਚ ਆਪਾਂ ਪੰਜਾਂ ਦੇ ਵਿੱਚ ਹੀ ਕਰਨਾ। ਹੁਣ ਜਿਵੇਂ ਆਹ ਆਪਾਂ ਚੱਕ ਲਿਆ ਤੇ ਆਹ ਨੱਪ ਲਿਆ, ਆਹ ਚੱਕ ਲਿਆ, ਆਹ ਨੱਪ ਲਿਆ, ਇਹ ਐਂ ਤੇ ਫੇਰ ਆਪਾਂ ਐਂ ਬਸ ਐਂ ਬਣ ਜਾਣਾ ਇਹਨੇ।
ਕਰਨਾ ਇਹ। ਤੇ ਇਹਨੇ ਐਂ ਗੋਲ ਕਤਾਰੇ ਬਣ
ਬਸ ਇਹ ਧਿਆਨ ਰੱਖਣਾ ਵੀ ਪੰਜ ਪੰਜ ਕਰਨੇ ਆ ਆਪਾਂ।
ਹਾਂ, ਪੰਜਾਂ ਨੂੰ ਹੀ ਡਿਵਾਈਡ ਕਰਨਾ ਜ਼ਿਆਦਾ।
ਹਾਂ, ਵੀ ਆਹ ਫਿਰ ਭਰ ਫੇਰ ਇਹਦੇ ਫੁੱਲ ਨੇ ਭਰ ਜਾਣਾ।
ਫੇਰ ਹੀ ਏਦਾਂ ਦਾ ਬਣਨੀ ਚੀਜ਼।
ਇਹ ਜਿਵੇਂ ਦਰੀ ਹੁੰਦੀ ਆ ਨਾ, ਐਂ ਬਣ ਜਾਂਦਾ, ਜਾਣੀ ਦੀ ਇਹ ਤਾਣਾ ਵਾ ਤੇ ਦਰੀ ਵਾਂਗੂ ਇੱਕ ਚੱਕ ਲੈ, ਇੱਕ ਨੱਪ ਲੈ।
ਤਾਂਹੀਓ ਤੈਨੂੰ ਆਖਿਆ ਨਾ ਵੀ ਮੈਂ ਮੁੜ ਕੇ ਇਹ ਵੀ ਕਢਾਈ ਕਰਾਊਂ ਚੰਗੀ ਜੇ।
ਓਕੇ ਜੀ।
ਮੈਂ ਨਹੀਂ।
ਮੈਂ ਉਹ ਮੈਨੂੰ ਫਿੱਟ ਜਿਹਾ ਨਹੀਂ ਲੱਗਾ, ਹੋਰ ਸੋਹਣੀ ਜਿਹੀ ਬਣਾ ਕੇ।
ਲੈ ਬਣਵਾ ਲੂ ਇਹ ਮੈਨੂੰ।
ਦਿਲ ਆ ਗਿਆ ਬੇਬੇ ਦਾ ਇਹਦੇ ਤੇ।
ਹਾਂ, ਕਿਉਂਕਿ ਇਹ ਕਢਾਈ ਵਾਕਿਆ ਬੜੀ ਸੋਹਣੀ ਯਾਰ, ਵੇਖਣ ਨੂੰ ਕਿੱਡਾ ਅਟਰੈਕਟਿਵ।
ਇਹਦੇ ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਪਰ, ਹਨਾ?
ਮਿਹਨਤ ਤਾਂ ਐ ਹਰ ਇੱਕ ਕੰਮ ਤੇ ਹੀ ਮਿਹਨਤ ਲੱਗਦੀ ਹੈ, ਪਰ ਜੇ ਆਪਾਂ ਮਨ ਲਾ ਕੇ ਬੈਠੀਏ ਤੇ ਫਿਰ ਵਧੀਆ। ਹੁਣ
ਜੇ ਤੇਰੀ ਭੂਆ ਝੱਗਾ ਕੱਢਦੀ ਆ ਤਾਂ ਬਹੁਤ ਸੋਹਣਾ ਲੱਗਦਾ ਉਹ।
ਭੂਆ ਤੋਂ ਨਾ ਕਢਾ ਲਈਏ।
ਬਾਗ ਦੀ ਕਢਾਈ ਆ ਉਹ। ਉਹ ਤਾਂ ਆਪਦਾ ਕੱਢਦੀ ਵਿਚਾਰੀ, ਮੇਰਾ ਕੱਢਦੀ। ਹਾਂ।
ਉਹ ਸੋਹਣੀ ਕੱਢੂਗੀ।
ਤਿੰਨ ਦਿਨ ਲਾ ਕੇ।
ਆਖਿਆ ਸੀ ਮੈਂ।
ਨਹੀਂ, ਸਾਰੇ ਛੁੱਟੀਆਂ ਕੱਟਣ ਗਏ ਆ। ਇਹ ਚੰਡੀਗੜ੍ਹ ਗਿਆ, ਹੀਰਾ ਆਪਦੇ ਪਿੰਡ ਗਿਆ, ਬੇਬੇ ਭੂਆ ਕੋਲੇ ਗਈ। ਤੇ ਅਸੀਂ ਮਾਤੜ ਸਾਰੇ ਘਰ ਦੇ ਕੰਮ ਜਿਹੜੇ ਚੜ੍ਹੇ ਪਏ ਸੀਗੇ, ਉਹ ਸਾਰੇ ਪੂਰੇ ਕੀਤੇ। ਅੱਗੇ ਤੇਰੀ ਮਾਸੀ ਆਂਹਦੀ, ਤੂੰ ਵੀ ਛੁੱਟੀਆਂ ਕੱਟ ਆਉਂਦੀ। ਮੈਂ ਕਿਹਾ ਸਾਡਾ ਕਿਤੇ ਛੁੱਟੀਆਂ।
ਕੱਟ ਕੇ ਤਾਂ ਆਉਣੇ, ਰਾਤ ਨੂੰ ਰਹਿ ਤਾਂ ਆਉਣੇ ਆ।
ਲੈ, ਉਹ ਕੀ ਸਾਰਾ ਕੰਮ ਕਰਕੇ ਜਾਂਦੇ, ਅਗਲੇ ਦਿਨ ਫੇਰ ਆ ਜਾਂਦੇ।
ਲੈ ਦੱਸ, ਕੰਮ ਤਾਂ ਕਰਨਾ ਹੀ ਆ ਕਿ ਹੋਰ ਥੋੜੇ ਬੇਬੇ ਤੂੰ ਚਲੋ ਚਲੀ ਜਾਵੇ। ਹਾਂ।